Hello everyone, welcome to my channel Just Notes. Uh, this is the P Y Q series of Punjab G K and the lecture number six. The questions are based on P S S S B. ਆਪਣਾ ਫਰਸਟ ਕੁਐਸਚਨ ਹੈਗਾ, Which river is known as the sorrow of Punjab? Punjab ਦਾ ਦੁੱਖ ਕਿਹੜੇ ਦਰਿਆ ਨੂੰ ਕਿਹਾ ਜਾਂਦਾ ਹੈ? ਆਨਸਰ ਹੈਗਾ ਆਪਣਾ ਰਿਵਰ ਘੱਗਰ, ਘੱਗਰ ਦਰਿਆ ਨੂੰ। ਜਦੋਂ ਮੌਨਸੂਨ ਹੁੰਦੇ ਨੇ ਤਾਂ ਫਲੱਡਸ ਆਉਣ ਕਾਰਨ ਕਾਫੀ ਸਾਰੇ ਕ੍ਰੌਪਸ ਤੇ ਵਿਲੇਜਿਸ ਡੈਮੇਜ ਹੋ ਜਾਂਦੇ ਨੇਗੇ। ਤੇ ਐਡੀਸ਼ਨਲ ਫੈਕਟਸ ਕੀ ਨੇਗੇ? ਘੱਗਰ ਦਰਿਆ ਓਰੀਜਨ ਹੈ ਇਸ ਦਾ ਸ਼ਿਵਾਲਿਕ ਹਿਲਸ, ਹਿਮਾਚਲ ਪ੍ਰਦੇਸ਼ ਵਿਖੇ। ਇਹ ਤਿੰਨ ਸਟੇਟਸ ਤੋਂ ਫਲੋ ਕਰਦੀ ਹੈ, ਪੰਜਾਬ, ਹਰਿਆਣਾ ਐਂਡ ਰਾਜਸਥਾਨ। ਜਿਹੜੀ ਸੰਗੋਲ ਸਾਈਟ ਹੈ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਵਿੱਚ, ਹੜੱਪਨ ਸਾਈਟ ਹੈਗੀ ਇੰਡਸ ਵੈਲੀ ਸਿਵਲਾਈਜੇਸ਼ਨ ਦੀ, ਉਹ ਘੱਗਰ ਦਰਿਆ ਦੇ ਨੇੜੇ ਹੈਗੀ। ਇਹ ਇੰਪੋਰਟੈਂਟ ਫੈਕਟ ਹੈਗਾ। Who was the first Sikh ruler of Punjab to introduce modern coins? ਆਧੁਨਿਕ ਸਿੱਕੇ ਕਿਸ ਸ਼ਾਸਕ ਵੱਲੋਂ ਜਾਰੀ ਕੀਤੇ ਗਏ ਸੀ? ਆਨਸਰ ਹੈਗਾ ਆਪਣਾ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ। ਉਹਨਾਂ ਨੇ ਕੁਆਇਨਸ ਸੀ ਜਿਹੜੇ ਇਸ਼ੂ ਕੀਤੇ ਸੀਗੇ on the names of Guru Nanak Dev Ji and Guru Gobind Singh Ji. Capital ਸੀ ਉਹਨਾਂ ਦੀ ਲਾਹੌਰ। ਅਠਾਰਾਂ ਸੌ ਇੱਕ ਦੇ ਵਿੱਚ ਉਹਨਾਂ ਨੂੰ ਲਾਹੌਰ ਦਾ ਮਹਾਰਾਜਾ ਬਣਾਇਆ ਗਿਆ ਸੀ। ਸ਼ੇਰੇ ਪੰਜਾਬ ਟਾਈਟਲ ਮਿਲਿਆ ਸੀ ਤੇ ਨਾਨਕ ਸ਼ਾਹੀ ਕੁਆਇਨਸ ਸੀਗੇ। ਸਿੱਕਿਆਂ ਦਾ ਨਾਮ ਕੀ ਸੀ? ਨਾਨਕ ਸ਼ਾਹੀ। Who founded the city of Amritsar and in which year? Amritsar ਸ਼ਹਿਰ ਦੀ ਸਥਾਪਨਾ ਕਿਸ ਨੇ ਕੀਤੀ ਅਤੇ ਕਿਹੜੇ ਸਾਲ ਵਿੱਚ? ਗੁਰੂ ਰਾਮਦਾਸ ਜੀ ਨੇ ਪੰਦਰਾਂ ਸੌ ਸਤਵੰਜਾ ਵਿੱਚ। ਗੁਰੂ ਰਾਮਦਾਸ ਜੀ ਜਿਹੜੇ ਉਹ ਫੋਰਥ ਸਿੱਖ ਗੁਰੂ ਸੀ, ਉਹਨਾਂ ਨੇ ਸਥਾਪਨਾ ਕੀਤੀ ਸੀ ਅੰਮ੍ਰਿਤਸਰ ਸ਼ਹਿਰ ਦੀ ਅਤੇ ਗੁਰੂ ਅਰਜਨ ਦੇਵ ਜੀ ਨੇ ਗੋਲਡਨ ਟੈਂਪਲ ਬਾਅਦ ਵਿੱਚ ਕੰਪਲੀਟ ਕਰਵਾਇਆ ਸੀਗਾ। ਪੁਰਾਣਾ ਨਾਮ ਕੀ ਸੀ ਅੰਮ੍ਰਿਤਸਰ ਸ਼ਹਿਰ ਦਾ? ਰਾਮਦਾਸਪੁਰ ਅਤੇ ਗੁਰੂ ਦਾ ਚੱਕ ਵੀ ਕਿਹਾ ਜਾਂਦਾ ਸੀਗਾ, ਠੀਕ ਹੈ। ਤੇ ਫਾਊਂਡੇਸ਼ਨ ਸਟੋਨ ਆਫ ਹਰਮੰਦਰ ਸਾਹਿਬ ਰਖਵਾਇਆ ਗਿਆ ਸੀ ਬਾਈ ਹਜ਼ਰਤ ਮੀਆਂ ਮੀਰ, ਜੋ ਕਿ ਇੱਕ ਸੂਫੀ ਸੰਤ ਸੀਗੇ। ਅੰਮ੍ਰਿਤਸਰ ਪਹਿਲਾਂ ਕੈਪੀਟਲ ਹੁੰਦੀ ਸੀ ਸਿੱਖ ਮਿਸਲਾਂ ਦੀ। ਜਦੋਂ ਮਹਾਰਾਜਾ ਰਣਜੀਤ ਸਿੰਘ ਪੰਜਾਬ ਦੇ ਮਹਾਰਾਜਾ ਬਣੇ ਤਾਂ ਉਹਨਾਂ ਨੇ ਸ਼ਿਫਟ ਕਰਤੀ ਟੂ the Lahore. Guru Ramdas ji ਦੀ ਜੇ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਹੁੰਦਾ ਹੈਗਾ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਚੂਨਾ ਮੰਡੀ ਲਾਹੌਰ ਵਿਖੇ। ਉਹਨਾਂ ਦਾ ਬਚਪਨ ਦਾ ਨਾਮ ਸੀ ਭਾਈ ਜੇਠਾ ਜੀ। ਹਰੀਦਾਸ ਜੀ ਉਹਨਾਂ ਦੇ ਫਾਦਰ ਸੀ। ਸੋਢੀ ਜਾਤ ਦੇ ਖੱਤਰੀ ਪਰਿਵਾਰ ਨੂੰ ਉਹ ਬਿਲੋਂਗ ਕਰਦੇ ਸੀ। ਮਾਤਾ ਦਾ ਨਾਮ ਦਇਆ ਕੌਰ ਜੀ ਸੀ। ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਜੀ ਦੇ ਸਿੱਖ ਬਣ ਗਏ। ਪੰਦਰਾਂ ਸੌ ਤਿਰਾਸੀ ਵਿੱਚ ਗੁਰੂ ਅਮਰਦਾਸ ਜੀ ਦੇ ਛੋਟੀ ਬੇਟੀ ਬੀਬੀ ਭਾਨੀ ਜੀ ਨਾਲ ਉਹਨਾਂ ਦਾ ਉਹਨਾਂ ਦਾ ਵਿਆਹ ਹੋ ਗਿਆ। ਉਸ ਤੋਂ ਬਾਅਦ ਉਹਨਾਂ ਦੇ ਤਿੰਨ ਪੁੱਤਰ ਹੋਏ, ਪ੍ਰਿਥੀ ਚੰਦ, ਮਹਾਦੇਵ, ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਸਨ ਸੀਗੇ, ਜੋ ਅੱਗੇ ਜਾ ਕੇ ਆਪਣੇ ਫਿਫਥ ਗੁਰੂ ਬਣਦੇ ਨੇਗੇ। ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਦੀ ਪ੍ਰਾਪਤੀ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਦੇ ਵਿੱਚ ਮਿਲੀ ਸੀ ਅਤੇ ਉਹਨਾਂ ਨੇ ਪੰਦਰਾਂ ਸੌ ਇਕਾਸੀ ਤੱਕ ਇਸ ਨੂੰ ਸਾਂਭਿਆ। ਪੰਦਰਾਂ ਸੌ ਸਤਵੰਜਾ ਦੇ ਵਿੱਚ ਰਾਮਦਾਸਪੁਰਾ ਗੁਰੂ ਗੁਰੂ ਕਾ ਚੱਕ, ਮਤਲਬ ਕਿ ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕੀਤੀ। ਮਸੰਦ ਪ੍ਰਥਾ ਦੀ ਸ਼ੁਰੂਆਤ ਕੀਤੀ।
ਉਦਾਸੀਆਂ ਨਾਲ ਸਮਝੌਤਾ ਕੀਤਾ। ਛੇ ਸੌ ਅਠੱਤੀ ਸ਼ਬਦ ਤੀਹ ਰਾਗਾਂ ਵਿੱਚ ਉਹਨਾਂ ਦੀ ਰਚਨਾ ਹੈ ਅਤੇ ਮੈਰਿਜ ਸੈਰੇਮਨੀ ਚਾਰ ਲਾਵਾਂ ਵੀ ਉਹਨਾਂ ਦੀ ਰਚਨਾ ਹੈ। ਅਰਜਨ ਦੇਵ ਜੀ ਨੂੰ ਆਪਣਾ ਅਗਲਾ ਸਕਸੈਸਰ ਚੁਣਦੇ ਨੇਗੇ ਤੇ ਜੋਤੀ ਜੋਤ ਸਮਾਉਂਦੇ ਨੇਗੇ ਇੱਕ ਸਤੰਬਰ ਪੰਦਰਾਂ ਸੌ ਇਕਾਸੀ ਈਸਵੀ ਦੇ ਵਿੱਚ। Which battle is called Waterloo of the Sikh power? ਕਿਹੜੀ ਲੜਾਈ ਨੂੰ ਵਾਟਰਲੂ ਕਿਹਾ ਜਾਂਦਾ ਹੈਗਾ? ਸਬਰਾਓਂ ਦੀ ਲੜਾਈ ਨੂੰ, ਜੋ ਹੋਈ ਸੀ ਦਸ ਫੈਬ ਅਠਾਰਾਂ ਸੌ ਛਿਆਲੀ ਦੇ ਵਿੱਚ। ਇਹ ਫਸਟ ਐਂਗਲੋ ਸਿੱਖ ਵਾਰ ਦੀ ਲਾਸਟ ਵਾਰ ਸੀਗੀ, ਠੀਕ ਹੈ, ਤੇ ਇਹ ਡਿਸੀਸਿਵ ਬੈਟਲ ਸੀਗੀ। ਇਸ ਦੇ ਵਿੱਚ ਸਿੱਖ ਸਿੱਖਾਂ ਨੂੰ ਡਿਫੀਟ ਕੀਤਾ ਗਿਆ ਸੀ ਬਾਈ ਦਾ ਬ੍ਰਿਟਿਸ਼ਰਸ। ਤੇ ਜਿਹੜੀ ਇਹ ਪਲੇਸ ਹੈਗੀ ਸਬਰਾਓਂ, ਉਹ ਸਤਲੁਜ ਦਰਿਆ ਦੇ ਨੇੜੇ ਹੈ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੈਗੀ। ਬ੍ਰਿਟਿਸ਼ ਕਮਾਂਡਰ ਸੀ ਸਰ ਹਿਊਜ ਗਫ ਐਂਡ ਸਿੱਖ ਕਮਾਂਡਰ ਸੀ ਸ਼ਾਮ ਸਿੰਘ ਅਟਾਰੀਵਾਲਾ। ਇਹ ਬੈਟਲ ਤੋਂ ਬਾਅਦ ਜੋ ਲਾਸਟ ਬੈਟਲ ਸੀ ਪਹਿਲੀ ਐਂਗਲੋ ਸਿੱਖ ਵਾਰ ਦੀ, ਸਬਰਾਓਂ ਦੀ ਲੜਾਈ ਆਖਰੀ ਵਾਰ ਸੀ ਤੇ ਇਸ ਤੋਂ ਬਾਅਦ ਹੋਈ ਸੀ ਆਪਣੀ Treaty of Lahore ਅਠਾਰਾਂ ਸੌ ਛਿਆਲੀ। Which Harappan site in Punjab was excavated in nineteen fifty-three and what were its finding? ਉੱਨੀ ਸੌ ਤਿਰਵੰਜਾ ਦੇ ਵਿੱਚ ਕਿਹੜੀ ਹੜੱਪਾ ਸਾਈਟ ਦੀ ਖੁਦਾਈ ਕੀਤੀ ਗਈ ਸੀ ਅਤੇ ਉਸ ਦੇ ਵਿੱਚੋਂ ਕੀ ਮਿਲਿਆ ਸੀ? ਆਨਸਰ ਹੈਗਾ ਆਪਣਾ ਰੋਪੜ, ਰੂਪਨਗਰ। ਇਸ ਦੀ ਖੁਦਾਈ ਵਾਈ ਡੀ ਸ਼ਰਮਾ ਨੇ ਉੱਨੀ ਸੌ ਤਿਰਵੰਜਾ ਦੇ ਵਿੱਚ ਸ਼ੁਰੂ ਕਰਵਾਈ ਸੀਗੀ ਅਤੇ ਇਸ ਦੇ ਵਿੱਚੋਂ ਆਪਾਂ ਨੂੰ ਮਿਲਿਆ human skeleton with dog burial, beads, pottery and seals. Sutlej ਦਰਿਆ ਦੇ ਇਹ ਉੱਪਰ ਹੈ, ਠੀਕ ਹੈ, ਸਤਲੁਜ ਦਰਿਆ ਦੇ ਹੀ ਨੇੜੇ ਹੈ। ਸਪੈਸ਼ਲ ਫਾਈਂਡਿੰਗ ਕੀ ਨੇਗੀਆਂ? Human and dog buried together, ਇਕੱਠੇ ਦਫਨਾਏ ਮਿਲੇ ਸੀਗੇ ਇਨਸਾਨ ਤੇ ਡੌਗ। ਕਿਹੜੇ ਮੁਗਲ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦੀ ਦਿੱਤੀ ਅਤੇ ਕਿਉਂ? ਜਹਾਂਗੀਰ ਨੇ ਦਿੱਤੀ ਸੀ ਸੋਲਾਂ ਸੌ ਛੇ ਦੇ ਵਿੱਚ। ਕਿਉਂ ਦਿੱਤੀ ਸੀ? ਕਿਉਂਕਿ ਜਹਾਂਗੀਰ ਨੂੰ ਲੱਗਦਾ ਹੁੰਦਾ ਸੀ ਵੀ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਸਾਹਿਬ ਵਿੱਚ ਮੁਸਲਿਮਸ ਦੇ ਅਗੇਂਸਟ ਕੁਝ ਰਾਈਟਿੰਗਸ ਐਡ ਕੀਤੀਆਂ ਨੇ ਅਤੇ ਉਹਨਾਂ ਨੇ ਖੁਸਰੋ ਦੀ ਮਦਦ ਕੀਤੀ ਹੈ। ਇਸ ਲਈ ਜਹਾਂਗੀਰ ਚਾਹੁੰਦਾ ਸੀ ਵੀ ਉਹ ਜੋ ਵੀ ਰਾਈਟਿੰਗਸ ਨੇ, ਜੋ ਕਿ ਰਿਐਲਿਟੀ ਦੇ ਵਿੱਚ ਹੈ ਨਹੀਂ ਸੀ ਕੁਝ ਇਹੋ ਜਿਹਾ, ਤਾਂ ਉਹ ਚਾਹੁੰਦਾ ਸੀ ਵੀ ਇਹ ਰਿਮੂਵ ਕੀਤਾ ਜਾਵੇ ਅਤੇ ਆਦਿ ਗ੍ਰੰਥ ਸਾਹਿਬ ਵਿੱਚੋਂ ਸ਼ਬਦ ਕੱਢਣ ਤੋਂ ਇਨ ਇਨਕਾਰ ਕੀਤਾ ਸੀ ਗੁਰੂ ਅਰਜਨ ਦੇਵ ਜੀ ਨੇ, ਕਿਉਂਕਿ ਕਿਸੇ ਦੇ ਵੀ ਅਗੇਂਸਟ ਨਹੀਂ ਸੀ ਲਿਖਿਆ ਹੋਇਆ। ਇਸ ਲਈ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸ਼ਹੀਦ ਕੀਤਾ ਗਿਆ। ਜਿਹੜੀ ਜਗ੍ਹਾ ਸੀ ਉਹ ਸੀ ਚਾਂਦਨੀ ਚੌਕ, ਰਾਵੀ ਦੇ ਨੇੜੇ। ਗੁਰੂ ਗ੍ਰੰਥ ਸਾਹਿਬ ਦੀ ਕੰਪਾਈਲੇਸ਼ਨ ਕੀਤੀ ਸੀ ਗੁਰੂ ਅਰਜਨ ਦੇਵ ਜੀ ਨੇ ਸੋਲਾਂ ਸੌ ਚਾਰ ਅੰਮ੍ਰਿਤਸਰ ਵਿਖੇ। ਤੇ ਜਦੋਂ ਗੁਰੂ ਅਰਜਨ ਦੇਵ ਜੀ ਪਹਿਲੇ ਸਿੱਖ ਗੁਰੂ ਸੀਗੇ ਜਿਨ ਜੋ ਕਿ ਸ਼ਹੀਦ ਹੋਏ ਸੀ, ਉਸ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਨੇ ਮੀਰੀ ਪੀਰੀ ਦਾ ਜੋ ਟ੍ਰੈਡੀਸ਼ਨ ਸੀਗਾ, ਉਹ ਉਸਦੀ ਸ਼ੁਰੂਆਤ ਕੀਤੀ ਸੀਗੀ। ਗੁਰੂ ਅਰਜਨ ਦੇਵ ਜੀ ਦਾ ਜਨਮ ਹੁੰਦਾ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਿਰਸਠ ਗੋਇੰਦਵਾਲ ਸਾਹਿਬ ਵਿਖੇ। ਗੁਰੂ ਰਾਮਦਾਸ ਜੀ ਫੋਰਥ ਸੀਗੇ ਅਤੇ ਇਹਨਾਂ ਦੇ ਫਾਦਰ ਸੀਗੇ, ਸੋਢੀ ਜਾਤ ਨੂੰ ਬਿਲੋਂਗ ਕਰਦੇ ਸੀ, ਮਦਰ ਬੀਬੀ ਭਾਨੀ ਜੀ। ਮਾਤਾ ਪਿਤਾ ਅਤੇ ਨਾਨਾ ਜੀ ਤੋਂ ਗੁਰਬਾਣੀ ਸੰਬੰਧੀ ਕਾਫੀ ਇਹਨਾਂ ਨੇ ਗਿਆਨ ਹਾਸਿਲ ਕੀਤਾ। ਮੈਰਿਜ ਇਹਨਾਂ ਦੀ ਹੋਈ ਗੰਗਾ ਦੇਵੀ ਜੀ ਦੇ ਨਾਲ। ਫਿਫਟੀਨ ਨਾਈਨਟੀ ਫਾਈਵ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ, ਜੋ ਆਪਣੇ ਸਿਕਸਥ ਗੁਰੂ ਨੇਗੇ। ਫਿਫਟੀਨ ਏਟੀ ਵਨ ਦੇ ਵਿੱਚ ਇਹਨਾਂ ਨੂੰ ਗੁਰਸ਼ਿਪ ਮਿਲੀ ਤੇ ਸੋਲਾਂ ਸੌ ਛੇ ਛੇ ਤੱਕ ਇਹ ਗੁਰਗੱਦੀ ਤੇ ਵਿਰਾਜਮਾਨ ਰਹੇ। ਗੁਰੂ ਅਰਜਨ ਦੇਵ ਜੀ ਦੇ ਲਾਈਫ ਟਾਈਮ ਦੇ ਵਿੱਚ ਉਹਨਾਂ ਨੇ ਕੀ ਕੁਛ ਡਿਫੀਕਲਟੀਜ਼ ਫੇਸ ਕੀਤੀਆਂ? ਸਭ ਤੋਂ ਪਹਿਲਾਂ ਪ੍ਰਿਥੀ ਚੰਦ ਦਾ ਵਿਰੋਧ, ਉਹ ਐਲਡਰ ਬ੍ਰਦਰ ਸੀ। ਮੀਣਾ ਸੰਪ੍ਰਦਾਇ ਦੀ ਸਥਾਪਨਾ ਵੀ ਪ੍ਰਿਥੀ ਚੰਦ ਨੇ ਕੀਤੀ ਸੀ ਤੇ ਉਸਨੇ ਵਿਦਰੋਹ ਕੀਤਾ ਸੀਗਾ ਗੁਰ ਗੁਰਗੱਦੀ ਦੇ ਖਿਲਾਫ ਕਿ ਜੋ ਅਸਲੀ ਹੱਕਦਾਰ ਹੈ ਉਹ ਪ੍ਰਿਥੀ ਚੰਦ ਹੈ, ਉਸਨੂੰ ਐਵੇਂ ਲੱਗਦਾ ਹੁੰਦਾ ਸੀਗਾ, ਇਸ ਲਈ ਉਸਨੇ ਰਿਵੋਲਟ ਕੀਤਾ। ਉਸ ਤੋਂ ਬਾਅਦ ਮੁਸਲਿਮ ਦੇ ਵੱਲੋਂ ਵਿਰੋਧ ਸੀਗਾ। ਮੁਸਲਮਾਨਾਂ ਨੇ ਆਪਣੇ ਧਰਮ ਦੀ ਰੱਖਿਆ ਲਈ ਸਰਹੰਦ ਵਿਖੇ ਨਕਸ਼ਬੰਦੀ ਲਹਿਰ ਦੀ ਸਥਾਪਨਾ ਕੀਤੀ ਤੇ ਇਸ ਦੇ ਹੈੱਡ ਸੀਗੇ ਸ਼ੇਖ ਅਹਿਮਦ ਸਰਹੰਦੀ। ਬ੍ਰਾਹਮਣ ਵੱਲੋਂ ਵੀ ਆਪੋਜੀਸ਼ਨ ਮਿਲੀ। ਚੰਦੂ ਸ਼ਾਹ, ਚੰਦੂ ਸ਼ਾਹ ਦੀਵਾਨ ਦਾ ਲਾਹੌਰ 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 ਦਾ ਦੀਵਾਨ ਸੀਗਾ, ਉਸ ਦੇ ਵੱਲੋਂ ਵੀ ਆਪੋਜੀਸ਼ਨ ਗੁਰੂ ਸਾਹਿਬ ਨੇ ਫੇਸ ਕੀਤੀ। ਹਰਮੰਦਰ ਸਾਹਿਬ ਦਾ ਨਿਰਮਾਣ, ਡਿਵਲਪਮੈਂਟ ਕੀ ਕੀਤੀ ਅੰਡਰ ਗੁਰੂ ਅਰਜਨ ਦੇਵ ਜੀ ਦੇ ਅੰਡਰ ਸਿੱਖੀਜ਼ਮ ਦੀ ਡਿਵਲਪਮੈਂਟ ਕੀ ਹੋਈ? ਥਰਟੀਨ ਜਨਵਰੀ ਫਿਫਟੀਨ ਏਟੀ ਏਟ ਵਿੱਚ ਨੀਂਹ ਰਖਵਾਈ, ਸਿਕਸਟੀਨ ਜ਼ੀਰੋ ਵਨ ਦੇ ਵਿੱਚ ਕੰਪਲੀਟ ਹੋਇਆ। ਸੰਤੋਖਸਰ ਰਾਮਸਰ ਸਰੋਵਰ ਸਿਟੀ ਫਾਊਂਡ ਕੀਤੀ ਤਰਨਤਾਰਨ ਪੰਦਰਾਂ ਸੌ ਨੱਬੇ ਦੇ ਵਿੱਚ, ਕਰਤਾਰਪੁਰ ਜਲੰਧਰ ਫਿਫਟੀਨ ਨਾਈਨਟੀ ਫੋਰ ਦੇ ਵਿੱਚ। ਪੁੱਤਰ ਹਰਗੋਬਿੰਦ ਜੀ ਦੇ ਜਨਮ ਦੀ ਖੁਸ਼ੀ ਤੋਂ ਬਾਅਦ ਬਿਆਸ ਨਦੀ ਦੇ ਕੰਢੇ ਫਿਫਟੀਨ ਨਾਈਨਟੀ ਫਾਈਵ ਵਿੱਚ ਹਰਗੋਬਿੰਦਪੁਰ ਨਗਰ ਦੀ ਸਥਾਪਨਾ ਕੀਤੀ ਤੇ ਆਦਿ ਗ੍ਰੰਥ ਸਾਹਿਬ ਜੀ ਦਾ ਸੰਕਲਨ ਕੀਤਾ, ਰਾਮ ਸਰੋ ਰਾਮਸਰ ਸਰੋਵਰ ਦੇ ਕੰਢੇ ਸ਼ੁਰੂ ਕੀਤਾ। ਭਾਈ ਗੁਰਦਾਸ ਜੀ ਨੇ ਬਾਣੀ ਲਿਖਣ ਦਾ ਕੰਮ ਕੀਤਾ। ਆਦਿ ਗ੍ਰੰਥ ਸਾਹਿਬ ਦੇ ਵਿੱਚ ਵਨ ਟੂ ਫਾਈਵ ਗੁਰੂਜ਼ ਦੀਆਂ ਬਾਣੀਆਂ ਨੇਗੀਆਂ। ਸਭ ਤੋਂ ਵੱਧ ਗੁਰੂ ਅਰਜਨ ਦੇਵ ਜੀ ਦੇ ਨੇ, ਸੂਫੀ ਸੰਤ ਭੱਟਾਂ ਭਗਤਾਂ ਦੀ ਬਾਣੀ ਦਰਜ ਹੈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਐਡ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਬਣਾਏ ਗੁਰੂ ਗੋਬਿੰਦ ਸਿੰਘ ਜੀ ਨੇ। ਦਸਵੰਧ ਪ੍ਰਣਾਲੀ ਸ਼ੁ ਦੀ ਸ਼ੁਰੂਆਤ ਕੀਤੀ, ਫਰੈਂਡਲੀ ਰਿਲੇਸ਼ਨਸ ਰਹੇ ਅਕਬਰ ਦੇ ਨਾਲ ਅਤੇ ਉਸ ਤੋਂ ਬਾਅਦ ਸਕਸੈਸਰ ਬਣੇ ਗੁਰੂ ਹਰਗੋਬਿੰਦ ਜੀ। ਚੌਵੀ ਮਈ ਸੋਲਾਂ ਸੌ ਛੇ ਈਸਵੀ ਨੂੰ ਲਾਹੌਰ ਵਿਖੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਦਿੱਤੀ। ਨੈਕਸਟ ਕੁਐਸਚਨ ਹੈਗਾ ਆਪਣਾ, which canal project transform Punjab into the granary of India? Upper Bari Doab Canal and Bhakra Nangal.
ਬ੍ਰਿਟਿਸ਼ਾਂ ਨੇ ਅਠਾਰਾਂ ਸੌ ਉਣਾਸੀ ਵਿੱਚ ਅੱਪਰ ਬਾਰੀ ਦੁਆਬ ਨਹਿਰ ਬਣਾਈ ਸੀ। ਆਜ਼ਾਦੀ ਤੋਂ ਬਾਅਦ ਭਾਖੜਾ ਨੰਗਲ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਸੀਗੀ। ਜੋ ਭਾਖੜਾ ਡੈਮ ਹੈਗਾ, ਉਸ ਦੀ ਹਾਈਟ ਦੋ ਸੌ ਛੱਬੀ ਮੀਟਰ ਹੈ ਸਤਲੁਜ ਉੱਤੇ, ਠੀਕ ਹੈ। ਤੇ ਗ੍ਰੀਨ ਰੈਵੋਲਿਊਸ਼ਨ ਉੱਨੀ ਸੌ ਸੱਠ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਸੀ ਤੇ ਪੰਜਾਬ ਹਾਰਟਲੈਂਡ ਆਫ ਇੰਡੀਆ ਦਾ ਬਣਿਆ ਸੀਗਾ ਉਸ ਟਾਈਮ ਤੇ, ਠੀਕ ਹੈ। ਤੇ ਇਸ ਦਾ ਆਨਸਰ ਹੈ ਅੱਪਰ ਬਾਰੀ ਦੁਆਬ ਕੈਨਾਲ ਐਂਡ ਭਾਖੜਾ ਨੰਗਲ। ਇਹਨਾਂ ਕਰਕੇ ਇੰਡੀਆ ਦਾ ਇਹ ਗ੍ਰੈਨਰੀ, ਭਾਰਤ ਦਾ ਅਨਾਜ ਘਰ ਬਣਿਆ। ਹੋਰ ਡੈਮ ਪੜ੍ਹ ਲੈਂਦੇ ਹਾਂ। ਪੰਜਾਬ ਦੇ ਮੁੱਖ ਡੈਮ ਹੈਗੇ ਨੇ ਭਾਖੜਾ ਨੰਗਲ ਡੈਮ ਸਤਲੁਜ ਰਿਵਰ ਤੇ, ਹਾਈਐਸਟ ਗ੍ਰੈਵਿਟੀ ਡੈਮ ਹੈ ਵਰਲਡ ਦੇ ਵਿੱਚ, ਪੰਜਾਬ ਹਿਮਾਚਲ ਬਾਰਡਰ ਤੇ ਹੈ। ਪੌਂਗ ਡੈਮ ਜਾਂ ਫਿਰ ਮਹਾਰਾਣਾ ਪ੍ਰਤਾਪ ਸਾਗਰ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿਟੂਏਟਡ ਹੈ ਬਿਆਸ ਰਿਵਰ ਤੇ, ਬਟ ਮੇਜਰ ਬੈਨੀਫਿਟ ਨੇ ਜਿਹੜੇ ਉਹ ਪੰਜਾਬ ਨੂੰ ਮਿਲਦੇ ਨੇਗੇ। ਰੋਪੜ ਬੈਰਾਜ ਸਤਲੁਜ ਰਿਵਰ ਤੇ ਹੈ, for irrigation and diversion of water ਦੇ ਲਈ ਇਸ ਨੂੰ ਯੂਜ਼ ਕੀਤਾ ਜਾਂਦਾ ਹੈ। ਹਰੀਕੇ ਬੈਰਾਜ ਬਿਆਸ ਅਤੇ ਸਤਲੁਜ ਰਿਵਰ ਤੇ ਸੰਗਮ ਤੇ, ਹਰੀਕੇ ਵੈਟਲੈਂਡ ਇਹ ਬਣਾਉਂਦਾ, ਜੋ ਕਿ ਨਾਰਥ ਇੰਡੀਆ ਦੇ ਵਿੱਚ ਬਿਗੇਸਟ ਹੈ। ਹੁਸੈਨੀਵਾਲਾ ਹੈਡਵਰਕ ਸਤਲੁਜ ਰਿਵਰ ਤੇ ਫਿਰੋਜ਼ਪੁਰ ਦੇ ਨੇੜੇ। Which famous university in Punjab was established in memory of a Jallianwala Bagh ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਕਿਹੜੀ ਯੂਨੀਵਰਸਿਟੀ ਬਣਾਈ ਗਈ ਸੀਗੀ? ਗੁਰੂ ਨਾਨਕ ਦੇਵ ਯੂਨੀਵਰਸਿਟੀ ਉੱਨੀ ਸੌ ਉਣਾਸੀ ਦੇ ਵਿੱਚ, ਠੀਕ ਹੈ। ਅੰਮ੍ਰਿਤਸਰ ਦੇ ਵਿੱਚ ਇਸ ਦੀ ਇਸਟੈਬਲਿਸ਼ਮੈਂਟ ਕੀਤੀ ਗਈ ਸੀ in memory of Guru Nanak Dev ji and ਇਸ ਨੂੰ ਲਿੰਕ ਕੀਤਾ ਗਿਆ ਫਰੀਡਮ ਸਟਰਗਲ ਦੇ ਫਰੀਡਮ ਸਟਰਗਲ ਦੇ ਨਾਲ ਵੀ। ਉੱਨੀ ਸੌ ਉਣਾਸੀ ਵਿੱਚ ਅੰਮ੍ਰਿਤਸਰ ਦੇ ਵਿੱਚ ਬਣਾਈ ਗਈ ਸੀ। ਅਦਰ ਮੈਮੋਰੀਅਲ ਕੀ ਨੇ? ਜਲਿਆਂਵਾਲਾ ਬਾਗ ਨੈਸ਼ਨਲ ਮੈਮੋਰੀਅਲ ਐਕਟ ਉੱਨੀ ਸੌ ਇਕਵੰਜਾ ਦੇ ਵਿੱਚ ਆਇਆ ਸੀਗਾ। ਊਧਮ ਸਿੰਘ ਨੇ ਜਿਹੜੇ ਉਹ ਐਸੋਸੀਏਟ ਨੇਗੇ, ਜਿਨ੍ਹਾਂ ਨੇ ਜਨਰਲ ਓਡਾਇਰ ਨੂੰ ਮਾਰਿਆ ਸੀਗਾ ਉੱਨੀ ਸੌ ਚਾਲੀ ਲੰਡਨ ਦੇ ਵਿੱਚ। ਜੀ ਐਨ ਡੀ ਯੂ ਹੈ ਜਿਹੜੀ, ਉਹ ਸਪੈਸ਼ਲਾਈਜ਼ ਹੈ in Punjabi language and heritage studies. ਹੋਰ ਯੂਨੀਵਰਸਿਟੀਜ਼ ਕਿਹੜੀਆਂ ਨੇ? ਪੰਜਾਬ ਯੂਨੀਵਰਸਿਟੀ ਐਟ ਪ੍ਰੈਜ਼ੈਂਟ ਚੰਡੀਗੜ੍ਹ ਦੇ ਵਿੱਚ ਹੈ, ਠੀਕ ਹੈ। ਪੰਜਾਬੀ university Patiala, Rajiv Gandhi national law university ਵੀ ਪਟਿਆਲਾ, ਥਾਪਰ university Patiala, Baba Farid health uni science university Faridkot, Maharaja Ranjit Singh Punjab technical university Bathinda, central university of Punjab Bathinda, Punjab agriculture university ਉੱਨੀ ਸੌ ਬਾਸਠ, ਇਹ ਇੰਪੋਰਟੈਂਟ ਹੈ, ਐਗਜ਼ਾਮ ਦੇ ਵਿੱਚ ਆਂਦੀ ਹੈ, ਲੁਧਿਆਣਾ ਵਿਖੇ। ਗੁਰੂ ਅੰਗਦ ਦੇਵ ਜੀ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ, ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ, ਆਈ ਕੇ ਜੇ P T U Inder Kumar Gujral Punjab technical university Jalandhar ਵਿਖੇ, ਜੀ ਐਨ ਡੀ ਯੂ ਅੰਮ੍ਰਿਤਸਰ ਵਿਖੇ, ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਹੁਸ਼ਿਆਰਪੁਰ ਵਿਖੇ। Which Sikh Guru established the Akal Takht and when? Guru Hargobind ji ਨੇ ਸਥਾਪਨਾ ਕੀਤੀ ਸੀ ਅਕਾਲ ਤਖਤ ਦੀ ਸੋਲਾਂ ਸੌ ਨੌਂ ਈਸਵੀ ਦੇ ਵਿੱਚ।
ਗੁਰੂ ਹਰਗੋਬਿੰਦ ਜੀ ਦੀ ਦੀ ਬਰਥ ਗੁਰੂ ਹਰਗੋਬਿੰਦ ਜੀ ਦਾ ਬਰਥ ਹੁੰਦਾ ਹੈਗਾ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ, ਅੰਮ੍ਰਿਤਸਰ ਦੇ ਪਿੰਡ ਵਡਾਲੀ ਵਿਖੇ। ਫਾਦਰ ਉਹਨਾਂ ਦੇ ਸੀ ਗੁਰੂ ਅਰਜਨ ਦੇਵ ਜੀ, ਮਦਰ ਸੀ ਗੰਗਾ ਦੇਵੀ ਜੀ, ਠੀਕ ਹੈ। ਤੇ ਉਹਨਾਂ ਦੀ ਮੈਰਿਜ ਹੁੰਦੀ ਹੈ ਮਾਤਾ ਦਮੋਦਰੀ, ਮਾਤਾ ਮਰਵਾਹੀ, ਮਾਤਾ ਨਾਨਕੀ। ਪੰਜ ਉਹਨਾਂ ਦੇ ਪੁੱਤਰ ਹੁੰਦੇ ਨੇ, ਬਾਬਾ ਗੁਰਦਿੱਤਾ ਜੀ, ਅੰਨੀ ਰਾਏ ਜੀ, ਸੂਰਜਮਲ ਜੀ, ਅਟਲ ਰਾਏ ਜੀ ਅਤੇ ਤੇਗ ਬਹਾਦਰ ਜੀ, ਜੋ ਆਪਣੇ ਨਾਈਨਥ ਗੁਰੂ ਬਣਦੇ ਨੇ। ਉਹਨਾਂ ਦੀ ਇੱਕ ਡਾਟਰ ਹੁੰਦੀ ਹੈ ਬੀਬੀ ਵੀਰੋ ਜੀ। ਗੁਰੂਸ਼ਿਪ ਦੀ ਪ੍ਰਾਪਤੀ ਉਹਨਾਂ ਨੂੰ ਹੁੰਦੀ ਹੈ ਸੋਲਾਂ ਸੌ ਛੇ ਵਿੱਚ। ਸੋਲਾਂ ਸੌ ਪੰਤਾਲੀ ਤੱਕ ਉਹ ਗੁਰਗੱਦੀ ਤੇ ਵਿਰਾਜਮਾਨ ਰਹਿੰਦੇ ਨੇ। ਨਵੀਆਂ ਨੀਤੀਆਂ ਕਿਹੜੀਆਂ ਅਪਣਾਈਆਂ ਸੀ ਗੁਰੂ ਹਰਗੋਬਿੰਦ ਜੀ ਨੇ? ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਦੇ ਲਈ ਉਹਨਾਂ ਨੇ ਮੀਰੀ ਪੀਰੀ ਦੀ ਸ਼ੁਰੂਆਤ ਕੀਤੀ। ਸ਼ਾਸਤਰ ਧਾਰਨ ਕਰਨੇ ਪਏ ਉਹਨਾਂ ਨੂੰ। Miri Piri swords, organisation of army, collection of arms and horses, Akal Takht Takht Sahib ਦੀ ਸਥਾਪਨਾ। Which Punjabi revolutionary revolutionary was called Shaheed Azam? ਕਿਹਨਾਂ ਨੂੰ ਪੰਜਾਬੀ ਇਨਕਲਾਬੀ ਸ਼ਹੀਦ ਆਜ਼ਮ ਕਿਹਾ ਜਾਂਦਾ ਹੈਗਾ? ਭਗਤ ਸਿੰਘ। ਇਹਨਾਂ ਦਾ ਜਨਮ ਹੁੰਦਾ ਹੈਗਾ ਉੱਨੀ ਸੌ ਸੱਤ, ਬੰਗਾ ਲਾਇਲਪੁਰ, ਜ਼ਿਲ੍ਹਾ ਪਾਕਿਸਤਾਨ ਦੇ ਵਿੱਚ। ਸੌਰੀ, ਤੇਈ ਮਾਰਚ ਉੱਨੀ ਸੌ ਇਕੱਤੀ ਲਾਹੌਰ ਦੇ ਵਿੱਚ ਸ਼ਹੀਦ ਹੁੰਦੇ ਨੇ along with Rajguru and Sukhdev. ਉੱਨੀ ਸੌ, ਅੱਛਾ, ਇਹ ਪੰਜਾਬੀ ਦੇ ਵਿੱਚ ਹੈਗਾ। ਕਰਤਾਰ ਸਿੰਘ ਸਰਾਭਾ ਤੋਂ ਇਨਸਪਾਇਰ ਹੁੰਦੇ ਨੇ, ਸਲੋਗਨ ਦਿੱਤਾ ਇਹਨਾਂ ਦੇ ਟਾਈਮ, ਇਹਨਾਂ ਨੇ ਫੇਮਸ ਕੀਤਾ ਸਲੋਗਨ ਇਨਕਲਾਬ ਜ਼ਿੰਦਾਬਾਦ, ਸ਼ਹੀਦ ਭਗਤ ਸਿੰਘ ਵੱਲੋਂ ਜੋ ਕਿ ਨਹੀਂ ਸੀ ਦਿੱਤਾ ਗਿਆ। ਪਲੇਸ ਆਫ ਸੈਰੀਮੇਸ਼ਨ ਹੁਸੈਨੀਵਾਲਾ, ਫਿਰੋਜ਼ਪੁਰ, ਪੰਜਾਬ। ਪਿਤਾ ਸੀ ਉਹਨਾਂ ਦੇ ਕਿਸ਼ਨ ਸਿੰਘ, ਤਾਇਆ ਸੀ ਉਹਨਾਂ ਦੇ ਅਜੀਤ ਸਿੰਘ, ਚਾਚਾ ਸਵਰਨ ਸਿੰਘ। ਲਾਲਾ ਲਾਜਪਤ ਰਾਏ ਦੀ ਮੌਤ ਤੋਂ ਬਾਅਦ, ਜੋ ਜਿਨ੍ਹਾਂ ਦੀ ਮੌਤ ਸੀਗੀ ਉਹ ਲਾਠੀ ਚਾਰਜ ਦੇ ਵਿੱਚ ਹੋਈ ਸੀ, ਸ਼ਹੀਦ ਹੋਏ ਸੀ ਉਹ ਉੱਨੀ ਸੌ ਅਠਾਈ ਦੇ ਵਿੱਚ, ਤਾਂ ਉਹਨਾਂ ਤੋਂ ਉਹ ਮਤਲਬ ਬਹੁਤ ਇਨਸਪਾਇਰ ਹੋਏ ਸੀ ਸ਼ਹੀਦ ਭਗਤ ਸਿੰਘ ਜੀ। ਉਹਨਾਂ ਨੂੰ ਐ ਸੀ ਵੀ ਮੈਂ ਲਾਲਾ ਲਾਜਪਤ ਰਾਏ ਜੀ ਦਾ ਅੰਗਰੇਜ਼ਾਂ ਤੋਂ ਬਦਲਾ ਲੈਣਾ ਹੈਗਾ। ਕਿਲਿੰਗ ਆਫ ਸੌਂਡਰਸ, ਜਿਸ ਦੇ ਕਾਰਨ ਜੇ ਪੀ ਸੌਂਡਰਸ ਨੂੰ ਮਾਰਿਆ ਗਿਆ ਉਹਨਾਂ ਦੀ ਬਦਲਾ ਬਦਲਾ ਲੈਣ ਦੇ ਲਈ ਮੌਤ ਦਾ। ਅਸੈਂਬਲੀ ਬੋਂਬਿੰਗ ਹੋਈ ਅੱਠ ਅਪ੍ਰੈਲ ਉੱਨੀ ਸੌ ਉਨੱਤੀ ਨੂੰ, ਬੁਟ ਬੁਟਕੇਸ਼ਵਰ ਦੱਤ ਦੇ ਨਾਲ ਦਿੱਲੀ ਅਸੈਂਬਲੀ ਹਾਲ ਵਿੱਚ ਬੰਬ ਸੁੱਟਿਆ। ਨਾਰਾ ਲੌਂਗ ਲਿਵ ਰੈਵੋਲਿਊਸ਼ਨ। ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਲਾਹੌਰ ਜੇਲ੍ਹ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ। Thank you everyone.